ਹੁਣ ਸਮਾਰਟ ਕਾਰਡ ਦੇ ਜ਼ਰੀਏ ਮਹਿਲਾਵਾਂ ਨੂੰ ਮਿਲਣਗੇ ਬੱਸਾਂ 'ਚ ਫ੍ਰੀ ਝੂਟੇ। ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਮਹਿਲਾਵਾਂ ਨੂੰ ਦਿੱਤੀ ਜਾ ਰਹੀ ਫ੍ਰੀ ਬੱਸ ਯਾਤਰਾ ਯੋਜਨਾ ਦੇ ਵਿੱਚ ਹੁਣ ਵੱਡਾ ਤਕਨੀਕੀ ਬਦਲਾਅ ਕੀਤਾ ਜਾ ਰਿਹਾ ਹੈ, ਜਿਸ ਦੇ ਤਹਿਤ ਹੁਣ ਮਹਿਲਾਵਾਂ ਨੂੰ ਸਮਾਰਟ ਕਾਰਡ ਦੇ ਜ਼ਰੀਏ ਬੱਸ ਦੇ ਵਿੱਚ ਫ੍ਰੀ ਯਾਤਰਾ ਦੀ ਸੁਵਿਧਾ ਮਿਲੇਗੀ। ਦੱਸ ਦਈਏ ਕਿ ਇਹ ਸਮਾਰਟ ਕਾਰਡ ਜੋ ਨੇ, ਇਹ ਆਰ ਐਫ I D ਆਧਾਰਿਤ ਜਾਰੀ ਕੀਤੇ ਜਾਣਗੇ। ਰੇਡੀਓ ਫ੍ਰੀਕੁਐਂਸੀ ਆਇਡੈਂਟੀਫਿਕੇਸ਼ਨ ਆਧਾਰਿਤ ਸਮਾਰਟ ਕਾਰਡ ਜਾਰੀ ਕੀਤੇ ਜਾਣਗੇ, ਜੋ ਕਿ ਹਰੇਕ ਮਹਿਲਾ ਨੂੰ ਮਿਲੇਗਾ। ਆਰ ਐਫ I D ਆਧਾਰਿਤ ਸਮਾਰਟ ਕਾਰਡ ਮਹਿਲਾਵਾਂ ਨੂੰ ਦਿੱਤੇ ਜਾਣਗੇ, ਜਿਸ ਦੇ ਵਿੱਚ ਮਹਿਲਾ ਦੀ ਪੂਰਨ ਪਹਿਚਾਣ ਅਤੇ ਉਸਦੇ ਦਸਤਾਵੇਜ਼ਾਂ ਦੀ ਜਾਣਕਾਰੀ ਹੋਵੇਗੀ। ਤਾਂ ਇਕੱਤੀ ਮਾਰਚ ਤੋਂ ਇਹ ਜੋ ਨਿਯਮ ਹੈ ਲਾਗੂ ਹੋ ਜਾਏਗਾ, ਲਾਂਚ ਕੀਤਾ ਜਾਏਗਾ ਸਮਾਰਟ ਕਾਰਡ, ਜਿਸ ਦੇ ਜ਼ਰੀਏ ਹਰੇਕ ਮਹਿਲਾ ਕਿੰਨਾ ਸਫ਼ਰ ਕੀਤਾ ਹੈ, ਉਸ ਦਾ ਡੇਟਾ ਜੋ ਹੈ ਪੂਰਾ ਇਸ ਸਮਾਰਟ ਕਾਰਡ ਦੇ ਵਿੱਚ ਹੋਏਗਾ। ਦੱਸ ਦਈਏ ਕਿ ਇਸ ਤੋਂ ਪਹਿਲਾਂ ਆਧਾਰ ਕਾਰਡ ਦੇ ਰਾਹੀਂ ਮਹਿਲਾਵਾਂ ਨੂੰ ਫ੍ਰੀ ਬੱਸ ਯਾਤਰਾ ਯੋਜਨਾ ਜੋ ਸੀ ਦਿੱਤੀ ਜਾ ਰਹੀ ਸੀ, ਲੇਕਿਨ ਹੁਣ ਸਰਕਾਰ ਨੇ ਇਸ ਦੇ ਵਿੱਚ ਵੱਡਾ ਤਕਨੀਕੀ ਬਦਲਾਅ ਕੀਤਾ ਹੈ ਤੇ ਇਸ ਦੇ ਨਾਲ ਹੀ ਸਰਕਾਰ ਦਾ ਕਹਿਣਾ ਹੈ ਕਿ ਇਸ ਦੇ ਵਿੱਚ ਮਹਿਲਾਵਾਂ ਦੀ ਸੁਵਿਧਾ ਦੀ ਗੱਲ ਕੀਤੀ ਜਾਵੇ ਤਾਂ ਉਸ ਦੇ ਵਿੱਚ ਕੋਈ ਵੀ ਕਟੌਤੀ ਨਹੀਂ ਕੀਤੀ ਜਾ ਰਹੀ। ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਪਹਿਲਾਂ ਮਹਿਲਾਵਾਂ ਬੱਸ ਦੇ ਵਿੱਚ ਫ੍ਰੀ ਯਾਤਰਾ ਕਰਦੀਆਂ ਸਨ, ਉਸੇ ਤਰ੍ਹਾਂ ਹੀ ਉਹਨਾਂ ਦਾ ਸਫ਼ਰ ਜੋ ਹੈ ਜਾਰੀ ਰਹੇਗਾ। ਲੇਕਿਨ ਹੁਣ ਜੋ ਬਦਲਾਅ ਇਹ ਕੀਤਾ ਗਿਆ ਹੈ ਕਿ ਪਹਿਲਾਂ ਆਧਾਰ ਕਾਰਡ ਦੇ ਜ਼ਰੀਏ ਜੋ ਹੈ ਇਹ ਮੁਫਤ ਬੱਸ ਯਾਤਰਾ ਯੋਜਨਾ ਚਲਾਈ ਜਾ ਰਹੀ ਸੀ, ਹੁਣ ਸਮਾਰਟ ਕਾਰਡ ਦੇ ਜ਼ਰੀਏ ਇਹ ਮੁਫਤ ਬੱਸ ਯਾਤਰਾ ਯੋਜਨਾ ਚਲਾਈ ਜਾਏਗੀ। ਆਰ ਐਫ I D ਆਧਾਰਿਤ ਸਮਾਰਟ ਕਾਰਡ ਜਾਰੀ ਕੀਤੇ ਜਾਣਗੇ। ਰੇਡੀਓ ਫ੍ਰੀਕੁਐਂਸੀ ਆਇਡੈਂਟੀਫਿਕੇਸ਼ਨ ਹਰ ਮਹਿਲਾ ਨੂੰ ਮਿਲੇਗੀ, ਜਿਸ ਦੇ ਵਿੱਚ ਉਸ ਦਾ ਪੂਰਾ ਪਹਿਚਾਨ ਹੋਏਗੀ। ਇਸ ਸਮਾਰਟ ਕਾਰਡ ਦੇ ਅੰਦਰ ਉਸਦੇ ਪੂਰੇ ਜੋ ਦਸਤਾਵੇਜ਼ ਨੇ, ਉਹ ਉਸਦੇ ਜਿਹੜੇ ਨੇ ਅਟੈਚ ਹੋਣਗੇ। ਤਾਂ ਇਸ ਸਮਾਰਟ ਕਾਰਡ ਦੇ ਰਾਹੀਂ ਹੀ ਹੁਣ ਹਰ ਮਹਿਲਾ ਸਰਕਾਰੀ ਬੱਸ ਦੇ ਵਿੱਚ ਫ੍ਰੀ ਯਾਤਰਾ ਜੋ ਹੈ ਕਰ ਸਕੇਗੀ। ਇਸ ਦੇ ਨਾਲ ਹੀ ਵਿਦਿਆਰਥੀਆਂ ਲਈ ਵੀ ਸਮਾਰਟ ਕਾਰਡ ਜੋ ਨੇ ਉਹ ਜਾਰੀ ਕੀਤੇ ਜਾਣਗੇ। ਮੋਬਾਈਲ ਐਪ ਦੇ ਰਾਹੀਂ ਜੋ ਵਿਦਿਆਰਥੀ ਨੇ ਇਸ ਸਮਾਰਟ ਕਾਰਡ ਨੂੰ ਰੀਚਾਰਜ ਕਰਾ ਸਕਣਗੇ। ਤਾਂ ਇਹ ਵੱਡਾ ਬਦਲਾਅ ਪੰਜਾਬ ਸਰਕਾਰ ਦੇ ਵੱਲੋਂ ਜਲਦ ਹੀ ਕੀਤਾ ਜਾਵੇਗਾ। ਇਕੱਤੀ ਮਾਰਚ ਤੋਂ ਇਹ ਜੋ ਸਮਾਰਟ ਕਾਰਡ ਦੀ ਪ੍ਰਕਿਰਿਆ ਹੈ ਸ਼ੁਰੂ ਹੋ ਜਾਵੇਗੀ। ਸਮਾਰਟ ਕਾਰਡ ਦੇ ਰਾਹੀਂ ਹੁਣ ਤੁਸੀਂ ਮਹਿਲਾਵਾਂ ਜੋ ਨੇ ਉਹ ਬੱਸ ਦੇ ਵਿੱਚ ਸਫ਼ਰ ਕਰ ਪਾਣਗੀਆਂ। ਫ੍ਰੀ ਬੱਸ ਯਾਤਰਾ ਯੋਜਨਾ ਦਾ ਜੋ ਲਾਭ ਹੈ ਉਹ ਸਮਾਰਟ ਕਾਰਡ ਦੇ ਜ਼ਰੀਏ ਲਿਆ ਜਾਏਗਾ ਤੇ ਦੱਸ ਦੇ ਕਿ ਇਸ ਦੀ ਪੂਰੀ ਜ਼ਿੰਮੇਵਾਰੀ ਜੋ ਹੈ ਹੁਣ ਟਰਾਂਸਪੋਰਟ ਡਿਪਾਰਟਮੈਂਟ ਨੂੰ ਦੇ ਦਿੱਤੀ ਜਾਵੇਗੀ। ਇਸ ਯਾਤਰਾ ਦੇ ਲੈ ਕੇ ਜੋ ਸਾਰੀ ਜ਼ਿੰਮੇਵਾਰੀ ਹੈ ਕਿ ਕਿੰਨੀਆਂ ਮਹਿਲਾਵਾਂ ਸਫ਼ਰ ਕਰ ਰਹੀਆਂ ਨੇ, ਉਹਨਾਂ ਦੇ ਕਿੰਨੀਆਂ ਮਹਿਲਾਵਾਂ ਦੇ ਸਮਾਰਟ ਕਾਰਡ ਜੋ ਨੇ ਉਹ ਜਾਰੀ ਕੀਤੇ ਗਏ ਨੇ, ਇਸ ਸਭ ਦਾ ਜੋ ਵੇਰਵਾ ਹੈ ਉਹ ਟਰਾਂਸਪੋਰਟ ਡਿਪਾਰਟਮੈਂਟ ਕੋਲ ਰਹੇਗਾ। ਤੇ ਇਸ ਦੇ ਨਾਲ ਹੀ ਹੁਣ ਅਗਰ ਗੱਲ ਕੀਤੀ ਜਾਵੇ ਫ੍ਰੀ ਬੱਸ ਯਾਤਰਾ ਯੋਜਨਾ ਦੀ, ਤਾਂ ਇਸ ਦੇ ਬਜਟ ਦੇ ਵਿੱਚ ਵੀ ਇਸ ਸਾਲ ਦੇ ਵਿੱਚ ਹੀ ਇਸ ਦੇ ਬਜਟ ਦੇ ਵਿੱਚ ਵੀ ਵਾਧਾ ਕੀਤਾ ਜਾਏਗਾ। ਇਸ ਦਾ ਬਜਟ ਜੋ ਹੈ ਸਾਢੇ ਸੱਤ ਸੌ ਕਰੋੜ ਰੁਪਏ ਤੱਕ ਦਾ ਹੋ ਸਕਦਾ ਹੈ। ਤਾਂ ਸਰਕਾਰ ਦੇ ਵੱਲੋਂ ਮਹਿਲਾਵਾਂ ਨੂੰ ਲਗਾਤਾਰ ਦਿੱਤੀ ਜਾ ਰਹੀ ਫ੍ਰੀ ਬੱਸ ਯਾਤਰਾ ਯੋਜਨਾ ਦੇ ਵਿੱਚ ਵੱਡਾ ਤਕਨੀਕੀ ਬਦਲਾਅ ਹੋਣ ਜਾ ਰਿਹਾ ਹੈ। ਹੁਣ ਤੁਹਾਨੂੰ ਹਰ ਜਗ੍ਹਾ ਤੇ ਕਿਤੇ ਵੀ ਤੁਸੀਂ ਬੱਸ ਦੇ ਵਿੱਚ ਸਫ਼ਰ ਕਰ ਰਹੇ ਹੋ ਤਾਂ ਤੁਹਾਨੂੰ ਆਧਾਰ ਕਾਰਡ ਦਿਖਾਉਣ ਦੀ ਲੋੜ ਨਹੀਂ ਹੋਵੇਗੀ।